ਪਥਰਾਂ ਤੇ ਅੰਗੜੀਦਰ ਸਵਰਹਵੇ ਸਵਰਹਵੇ ਪਥਰਾਂ ਤੇ ਅੰਗੜੀ ਪਥਰਾਂ ਤੇ ਅੰਗੜੀ ਬਲ ਸਵਰਹਵੇ ਸਵਰਹਵੇ ਕਾਲ ਜਤ ਤਮਾਣ ਸੰਚ ਘਰਵੇ ਕੜਗਾਤਮਾਨ ਸੰਚਾਗ ਹੈ ਪਖਰਾਂ ਤੇ ਅੰਗਣੀ ਜਲ ਸਵਰਹਵੇ ਪ੍ਰਸ਼ਨਾਂ ਬੰਦੀ ਲਕੀ ਟਿਕਾਨ ਤੋਂ ਕਾਨ ਤੋਂ ਪ੍ਰ ਨਹਾ परश्नहा बांधी लकीती कानको मर्मनाचासारखे उत्त हवे पर्मनाचासारखे उत्त हवे पाखरांधे अंगनीदर स्वर्हवर्ण हात तीचे भाग्यती बदलेलना हात, हात, हात तीचे भाग्यती बदलेलना क्या मुली हातीचे ਹਵੇ ਦੱਪੇ ਹਵੇ ਪਥਰਾਂਤੇ ਅੰਧੇ ਨੀਦਰ ਸਰ ਹਵੇ ਪਥਰਾਂਤੇ ਅੰਗੜੀਗਰ ਸਰ ਹਵੇ ਮਾਨਸਾ ਤੱਕ ਦੇਵ ਜਰਮਗ ਪਾਹਿਲਾ ਪਾਹਿਲਾ ਮਾਣੋ ਸਤ ਤਤ ਦੇ ਵਜਰ ਮਗ ਪਾਹਿਲਾ ਕਾਪੂਦਾਇਆ ਕਾਪੂਦਾਇਆ ਸੰਗ ਮਗ ਕਾਪੂਦਾਇਆ ਸੰਗ ਮਗ ਪੱਥਰ ਹਵੇ ਪੱਥਰ ਹਵੇ ਕਾ कांगमग पत्थर हवे पाथरान से अंगणी दल स्वर हवे काल जातत मानसांचा हवे काल जातत मानसांचा